ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਹੈ ਯੁੱਧ ਨਸ਼ਾ ਵਿਰੁੱਧ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ 60 ਕਿਲੋ ਤੋਬਵ ਹਿਰੋਇਨ ਬਰਾਮਦ ਕੀਤੀ ਗਈ ਹੈ ਔਰ ਇਹ ਜਿਹੜੀ ਰਿਕਵਰੀ ਹੈ ਇਹ ਸਾਰਾ ਕਾਰਟਲ ਜਿਹੜਾ ਹੈ ਬਾਹਰੋਂ تنویر شاہ ਨਾਮ ਦਾ ਇੱਕ ਸਮਗਲਰ ਚਲਾ ਰਿਹਾ ਸੀ ਪਾਕਿਸਤਾਨ ਬੇਸਡ ਤੇ ਜੋਬਨ ਕਲੇਅਰ ਜੋ ਕਿ ਕੈਨੇਡਾ ਬੇਸਡ ਇੱਕ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਪੁਰਾਣਾ ਸਮਗਲਰ ਹੈ ਉਦੇ ਸਾਥੀ ਜਿਹੜਾ ਮੇਨਲੀ ਗੁਰਸਾਹਿਬ ਸਿੰਘ ਲੀਡ ਕਰ ਰਿਹਾ ਸੀ ਗੋਇੰਦਵਾਲ ਸਾਹਿਬ ਦੇਲ ਤੋਂ ਇਹਨਾਂ ਵੱਲੋਂ ਜਿਹੜੀ ਸਾਰੀ ਇਹ ਕਾਰਟਲ ਚਲਾਇਆ ਜਾ ਰਿਹਾ ਸੀ ਔਰ ਟੋਟਲ 9 ਗ੍ਰਿਫਤਾਰੀਆਂ ਇਸ ਕੇਸ 'ਚ ਹੁਣ ਤੱਕ ਹੋਈਆਂ ਔਰ ਜਿਹੜੀ ਇੰਟਰਸਟਿੰਗ ਗੱਲ ਹੈ ਕਿ ਇੰਟਰਨੈਸ਼ਨਲ ਬਾਰਡਰ ਦੇ ਵਿੱਚ ਬਾਰਮੇਰ ਰਾਜਸਥਾਨ ਤੋਂ ਇਹ ਰਿਕਵਰੀ ਕੀਤੀ ਗਈ ਹੈ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਪਿੰਡ ਕਲਿਆਨਪੁਰ ਹੈ ਔਰ ਪੁਲਿਸ ਸਟੇਸ਼ਨ ਬਿਜਰਾੜ ਡਿਸਟ੍ਰਿਕਟ ਬਾਰਮੇਰ ਤੋਂ ਇਹਦੇ ਚ ਸਾਡੀ ਜਿਹੜੀ ਟੀਮ ਐ ਸਪੈਸ਼ਲੀ ਡੀਸੀਪੀ ਰਵਿੰਦਰਪਾਲ ਜੀ ਜਗਵਿੰਦਰ ਜੀ ਯਾਦਵੰਦਰ ਸਿੰਘ ਇਨਸਪੈਕਟਰ ਵਿਨੋਦ ਕੁਮਾਰ ਸ਼ਿਵਦਰਸ਼ਨ ਸਿੰਘ ਸਾਡੇ ਏਸੀਪੀ ਇਨਸਪੈਕਟਰ ਮੋਲਕ ਤੇ ਰਵੀ ਕੁਮਾਰ ਇਹ ਸਾਰਿਆਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ ਸਭ ਤੋਂ ਪਹਿਲਾਂ ਜਿਹੜਾ ਇਹਦੇ ਚ ਵਿਨੋਦ ਕੁਮਾਰ ਦੀ ਟੀਮ ਵੱਲੋਂ 1 ਕਿਲੋ ਹਿਰੋਇਨ ਚ ਗੁਰਸਾਹਿਬ ਸਿੰਘ ਨੂੰ ਫੜਿਆ ਗਿਆ ਸੀਗਾ ਕਿਉਂਕਿ ਅੰਮ੍ਰਿਤਸਰ ਰੂਰਲ ਦਾ ਏਰੀਆ ਦਾ ਰਹਿਣ ਵਾਲਾ ਉਸ ਤੋਂ ਬਾਅਦ ਜਦੋਂ ਉਹ ਜੇਲ੍ਹ ਚਲਾ ਗਿਆ ਉੱਥੇ ਜਾ ਕੇ ਵੀ ਉਹਨੇ ਆਪਣਾ ਨੈਟਵਰਕ ਜਾਰੀ ਰੱਖਿਆ ਔਰ ਸ਼ਾ ਨਾਮ ਦਾੜਾ ਸਮਗਲਰ ਉਹਦੇ ਨਾਲ ਇੰਟੈਕਟ ਰਿਹਾ ਜਸ਼ਨਪ੍ਰੀਤ ਤੇ ਗਗਨਦੀਪ ਉਹਦੇ ਦੋ ਬੰਦੇ ਸੀ ਜਿਹੜੇ ਕੰਮ ਕਰ ਰਹੇ ਸੀ ਉਸ ਤੋਂ ਬਾਅਦ ਜਸ਼ਨਪ੍ਰੀਤ ਦੀ ਗ੍ਰਿਫਤਾਰੀ ਹੋਈ ਤੇ ਉਹਨੂੰ ਮੈਸੇਜ ਆਇਆ ਸੀ ਕਿ ਤੁਸੀਂ ਬਾਰਮੇਰ ਜਾ ਕੇ ਉੱਥੋਂ ਜਿਹੜੀ ਕਨਸਾਈਨਮੈਂਟ ਹੈ ਲੈ ਕੇ ਆਓ ਤੋਂ ਉੱਥੋਂ ਸਾਡੀ ਟੀਮ ਇਮੀਡੀਏਟਲੀ ਰਵਾਨਾ ਹੋ ਕੇ ਉਨੂੰ ਉਥੋਂ ਰਿਕਵਰ ਕਰਾਇਆ ਗਿਆ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਜਿਹੜੀ ਹੈ ਜੀ ਇਹ ਲਾਈਨ ਉਥੇ ਅਸੀਂ ਰਾਜਸਥਾਨ ਪੁਲਿਸ ਤੇ ਬੀਐਸਐਫ ਦਾ ਵੀ ਬਹੁਤ ਸਾਨੂੰ ਸਹਿਯੋਗ ਮਿਲਿਆ ਉਸ ਤੋਂ ਬਾਅਦ ਆ ਕੇ ਜਿਹੜੇ ਅਕ੍ਰੋਸ ਦੀ ਕੰਟਰੀ ਮੈਂ ਕਹੂੰਗਾ ਪੰਜਾਬ ਹਰਿਆਣਾ ਜੰਮੂ ਰਾਜਸਥਾਨ ਇਹ ਸਾਰੇ ਏਰੀਏ ਦੇ ਵਿੱਚੋਂ ਗ੍ਰਿਫਤਾਰੀਆਂ ਹੋਈਆਂ ਚਾਹੇ ਉਹ ਸਿੱਧਾ ਕਾਟਲ ਨਾਲ ਰੀਲੇਟਡ ਜਿਹੜੋ ਕਨਸਾਈਨਮੈਂਟ ਚੁੱਕਣ ਵਾਲੇ ਰਿਸੀਵਰ ਸੀਗੇ ਚਾਹੇ ਹਵਾਲਾ ਆਪਰੇਟਰਸ ਨੂੰ ਇਹਦੇ ਚ ਜੇ ਆਪਾਂ ਡਿਟੇਲ ਚ ਜਾਈਏ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਪਹਿਲਾਂ ਗੁਰਸਾਹਿਬ ਸਿੰਘ ਦੀ ਅਰੈਸਟ ਹੋਈ ਫਿਰ ਜਸ਼ਨਪ੍ਰੀਤ ਗਗਨਦੀਪ ਉਸ ਤੋਂ ਬਾਅਦ ਰਾਜੀਵ ਪੰਜ ਕੋਤਰਾ ਇਹ ਅਰਨੀਆਂ ਜੀਐਨਕੇ ਦਾ ਰਹਿਣ ਵਾਲਾ ਔਰ 29 ਸਾਲ ਦੀ ਉਮਰ ਹੈ ਇਹ ਫਾਰਮਰ ਹੈ ਬਾਈ ਪ੍ਰੋਫੈਸ਼ਨ ਔਰ ਇਹਦੇ ਖਿਲਾਫ ਇੱਕ ਕੇਸ ਪੁਰਾਣਾ ਦਰਜ ਹੈ ਲੜਾਈ ਝਗੜੇ ਦਾ ਉੱਥੇ ਲੋਕਲ ਉਸ ਤੋਂ ਇਲਾਵਾ ਸੋਮਨਾਥ ਇਹ ਆਰਸਪੁਰਾ ਜੀ ਐਨ ਕੇ ਦਾ ਰਹਿਣ ਵਾਲਾ ਇਹ ਇਹਦੇ ਤੇ ਪ੍ਰੀਵियस ਕੇਸ ਜਿਹੜਾ ਬੜਾ ਇੰਪੋਰਟੈਂਟ ਹੈ ਇਹ ਹੈਗੀ ਹੈ 4 ਕਿਲੋ ਹਿਰੋਇਨ ਦਿੱਲੀ ਦੇ ਵਿੱਚ 2003 ਚ ਤੇ 9 ਕਿਲੋ ਅੰਮ੍ਰਿਤਸਰ ਦੇ ਵਿੱਚ 2014 ਚ ਸੋਮਨਾਥ ਤੇ ਇਹ ਇਸ ਤੋਂ ਇਲਾਵਾ ਪਰਸ਼ੋਤਮ ਸਿੰਘ ਜਿਹੜੀ ਸਕਾਲਾ ਇਹ ਵੀ ਸਿੰਬਲ ਕੈਂਪ ਜੰਮੂ ਦਾ ਰਹਿਣ ਵਾਲਾ ਔਰ 50 ਸਾਲ ਦੀ ਉਮਰ ਹੈ 32 ਕਿਲੋ ਆਰਡੀਐਕਸ ਜਿਹੜਾ ਕਿ 2000 ਦੇ ਵਿੱਚ ਦਿੱਲੀ ਬੰਬ ਬਲਾਸਟ ਹੋਇਆ ਸੀ ਪਹਾੜਗੰਜ ਉਸ ਵਾਂਟਡ ਹੈ ਟਰੱਕ ਡਰਾਈਵਰ ਦਾ ਕੰਮ ਕਰਦਾ ਕੁਲਵਿੰਦਰ ਸਿੰਘ ਇਹ ਮੂਲੇ ਚੱਕ ਦਾ ਪੀਐਸ ਗੇਟ ਕੀਮਾ ਇਹ ਤੋਂ 200 ਗ੍ਰਾਮ ਹੋਰ ਹਿਰੋਇਨ ਦੀ ਵੀ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ ਰਜਿੰਦਰ ਕੌਰ ਇੱਕ ਲੇਡੀ ਨੇ ਅਠਵੀਂ ਪਾਸ ਹੈ ਘਰ ਦਾ ਘਰੇਲੂ ਕੰਮ ਕਰਦੀ ਹੈ ਵੀ ਆਰਐਸਪੁਰਾ ਜੀਐਨਕੇ ਦੀ ਹੈ ਇਸ ਤੋਂ ਇਲਾਵਾ ਇੱਕ ਹੋਰ ਮੁਲਜ਼ਮ ਵੀ ਗ੍ਰਿਫਤਾਰ ਕੀਤਾ ਗਿਆ ਸੋ ਆਪਾਂ ਜੇ ਦੇਖੀਏ ਤੇ ਬਹੁਤ ਵੱਡਾ ਇੱਕ ਕਾਟਲ ਮੈਨੂ ਕਹਿ ਸਕਦਾ ਜੋ ਪਾਕਿਸਤਾਨ ਬੇਸਡ ਹੈ ਜਿਹੜਾ ਸਮਗਲਰ ਹੈਗਾ تنویر شاہ کافی ਸਮੇਂ ਤੋਂ ਚਲਾ ਰਿਹਾ ਹੈ ਔਰ ਸਾਡੇ ਕੋਲ ਬੜੀ ਡਿਟੇਲ ਜੀ ਐਵੀਡੈਂਸ ਆਈ ਹੈ ਕਿ ਵਰਚੁਅਲ ਨੰਬਰਸ ਦੇ ਉੱਤੇ ਔਰ ਇਵਨ ਵੀਡੀਓਗ੍ਰਾਫ ਜਿਹੜੀ ਇਹ ਇਹਨਾਂ ਨੇ ਵੀਡੀਓਜ਼ ਭੇਜੀਆਂ ਉਹ ਵੀ ਵੀਡੀਓਗ੍ਰਾਫਿਕ ਐਵੀਡੈਂਸ ਵੀ ਸਾਡੇ ਕੋਲ ਆਈ ਹੈ ਜਿਸ ਨਾਲ ਕਿ ਕਨਸਾਈਨਮੈਂਟਸ ਕਿੱਦਾਂ ਲੁਕਾਈਆਂ ਕਿੱਥੋਂ ਚੁੱਕਣੀਆਂ ਔਰ ਮੇਨ ਜਿਹੜੀ ਇਹਦੇ ਵਿੱਚ ਇੰਪੋਰਟੈਂਟ ਗੱਲ ਹੈ ਕਟ ਆਊਟਸ ਬਹੁਤ ਇਹਨਾਂ ਨੇ ਡਿਟੇਲ ਚ ਰੱਖੇ ਹੋਏ ਸੀ ਬੜਾ ਪ੍ਰੋਫੈਸ਼ਨਲ ਢੰਗ ਨਾਲ ਇਹਨੂੰ ਸਾਰੇ ਕੰਮ ਨੂੰ ਕਰ ਰਹੇ ਸੀ ਜਿਸ ਤਰ੍ਹਾਂ ਇੱਕ ਬੰਦੇ ਨੂੰ ਟਾਈਮ ਦਿੱਤਾ ਜਾਂਦਾ ਸੀ ਕਿ ਤੁਸੀਂ ਫਲਾਨੀ ਜਗ੍ਹਾ ਪਹੁੰਚੋ ਲੋਕਲ ਜਿਹੜਾ ਬੰਦਾ ਜਿਹਦੇ ਕੋਲ ਕਨਸਾਈਨਮੈਂਟ ਪਈ ਹੈ ਉਹਦੀ ਟੀ-ਸ਼ਰਟ ਜਾਂ ਸ਼ਰਟ ਜੋ ਉਹਨੇ ਪਾਈ ਹੋਈ ਆ ਸਿਰਫ ਉਨੀ ਇੱਕ ਫੋਟੋ ਵਿਦਾਊਟ ਫੇਸ भेजी ਜਾਂਦੀ ਸੀ ਵੀ ਇਸ ਹੁਲੀਏ ਦਾ ਬੰਦਾ ਤੁਹਾਨੂੰ ਆ ਕੇ ਦੇਗਾ ਚੀਜ਼ ਹੈ ਸੋ ਉਹਦੇ ਨਾਲੇ ਕਦੇ ਵੀ ਬੇਸਿਕਲੀ ਆਪਸ ਚ ਕਿਉਂਕਿ ਕਿਸੇ ਦਾ ਕਨੈਕਸ਼ਨ ਹੀ ਨਹੀਂ ਬਣਦਾ ਇਹ ਆਪਣੇ ਕੰਮ ਦੇ ਵਿੱਚ ਚਲਾ ਰਹੇ ਸੀਗੇ ਸੋ ਇਹਦੇ ਚ ਜਿਹੜੇ ਬਾਕੀ ਗ੍ਰਿਫਤਾਰੀਆਂ ਨੇ ਉਹ ਕੁਝ ਰਾਜਸਥਾਨ ਇਹ ਹੋਰ ਸਟੇਟਸ ਦੇ ਵਿੱਚ ਬਾਕੀ ਨੇ ਉਹਨਾਂ ਤੇ ਸਾਡੀ ਐਂਟੀਮਾਂ ਲੱਗੀਆਂ ਹੋਈਆਂ ਔਰ ਉਸ ਇੰਟਰ ਸਟੇਟ ਅਸੀਂ ਜਿਹੜੀ ਉਹਨਾਂ ਦੀ ਕੋਲਾਬੋਰੇਸ਼ਨ ਵੀ ਤੇ ਕੋਆਰਡੀਨੇਸ਼ਨ ਵੀ ਸਾਨੂੰ ਬੜੀ ਹੈਲਪ ਮਿਲ ਰਹੀ ਹੈ ਉਤੇ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਅਸੀਂ ਇਹ ਹੋਰ ਇਹਦੇ ਜਿਹੜਾ ਕਾਟਲ ਦੀ ਬਾਕੀ ਕੜੀਆਂ ਨੇ ਉਹ ਵੀ ਜਲਦੀ ਅਸੀਂ ਬ੍ਰੇਕ ਕਰਾਂਗੇ ਪੰਜਾਬ ਦਾ ਬਾਰਡਰ ਜਿਹੜਾ ਕੇ ਰਾਜਸਥਾਨ ਪਹਿਲੀ ਵਾਰੀ ਇਹਨੇ ਪੜਿਆ ਕਿ ਐਸੀ ਸਥਿਤੀ ਹੋਵੇ ਜਾਂ ਪੰਜਾਬ ਨੂੰ ਜ਼ਿਆਦਾ ਮੁਸਤਹਿਕ ਹੈ ਕਿ ਰਾਜਸਥਾਨ ਦੇਖੋ ਇਹ ਤੁਹਾਨੂੰ ਆਪ ਇਸ ਸਵਾਲ ਦੇ ਵਿੱਚ ਹੀ ਜਵਾਬ ਛੁਪਿਆ ਹੋਇਆ ਹੈ ਬਟ ਬੇਸਿਕ ਇਹ ਹੈ ਕਿ ਡਿਫਰੈਂਟ ਬਾਰਡਰਸ ਡਿਫਰੈਂਟ ਬਗਲਰਸ অর ਪਾਕਿਸਤਾਨ ਬੇਸਡ ਉਹਨਾਂ ਦੀ ਬੈਕਿੰਗ ਹੈਗੀ ਆਈਐਸ ਆਈਡੀ ਜਾਂ ਹੋਰ ਚੀਜ਼ਾਂ ਦੀ ਉਹ ਚੇਂਜ ਕਰਦੇ ਰਹਿੰਦੇ ਔਰ ਇੱਥੇ ਡੈਫੀਨਿਟਲੀ ਸਟਰੈਂਥ ਜ਼ਿਆਦਾ ਹੈ ਬਾਰਡਰ ਦੇ ਉੱਤੇ ਪੈਟਰੋਲਿੰਗ ਵੀ ਹੈ ਸੈਕੰਡ ਲਾਈਨ ਆਫ ਡਿਫੈਂਸ ਵੀ ਹੈ ਉਹ ਪਿਛਲੇ ਦਿਨਾਂ ਚ ਰਿਕਵਰੀਜ਼ ਵੀ ਹੋਈਆਂ ਤਾਂ ਨੈਚਰਲੀ ਉਹਨਾਂ ਨੂੰ ਲੱਗਦਾ ਹੋਊਗਾ ਕਿ ਸਲੀਪੀ ਏਰੀਆ ਦੇ ਵਿੱਚ ਇਹ ਕਰਕੇ ਮਤਲਬ ਇਹਨੂੰ ਕਹਿਣਾ ਬੜਾ ਮੁਸ਼ਕਲ ਹੈ ਵੀ ਉੱਥੇ ਕਿਉਂ ਕੀਤਾ ਗਿਆ ਬਟ ਡੈਫੀਨਟਲੀ ਜਿੱਥੋਂ ਚਾਂਸ ਲੱਗਦਾ ਉਹ ਜਿਹੇ ਕ੍ਰਿਮੀਨਲਸ ਤੇ ਸਮੱਗਨਰ ਜਿਹੜੇ ਇਹੋ ਜਿਹੇ ਚੀਜ਼ਾਂ ਨੂੰ ਯੂਜ਼ ਕਰਦੇ ਜਿਵੇਂ ਰਾਜਸਥਾਨ ਉਹ ਰਾਜਸਥਾਨ ਪੁਲਿਸ ਉਹ ਰਾਜਸਥਾਨ ਤੇ ਇਸ ਨਾਲ ਜੀਐਸਪੀ ਨਾਲ ਕੋਆਪਰੇਸ਼ਨ ਦੇ ਵਿੱਚ ਆਪਰੇਸ਼ਨ ਕੀਤਾ ਉਹਨਾਂ ਨਾਲ ਗੱਲ ਹੋਈ ਹੋएगी ਕਿ ਉੱਥੇ ਪਹਿਲਾਂ ਇਸ ਤਰ੍ਹਾਂ ਦੀਆਂ ਮਾਰਕਤਾਂ ਹੋਈਆਂ ਸੀ ਇਸ ਤਰ੍ਹਾਂ ਦੀ ਰਿਕਵਰੀ ਹੋਈ ਸੀ ਜਾਂ ਇਸ ਤਰ੍ਹਾਂ ਦੇ ਅਟੈਂਪਟਸ ਜਿਹੜੀਆਂ ਉੱਥੇ ਹੁੰਦੀਆਂ ਸਨ ਵੀ ਅੰਮ੍ਰਿਤ ਦੇਖੋ ਇਹ ਬਾਰਡਰ ਜਿਹੜਾ ਹੈ ਉਹ ਕਿਤੇ ਨਾ ਕਿਤੇ ਸਮਗਲਰ ਜਿਵੇਂ ਮੈਂ ਪਹਿਲਾਂ ਕਿਹਾ ਯੂਜ਼ ਕਰਦੇ ਰਹਿੰਦੇ ਨੇ ਮੈਨੂੰ ਜਿੱਥੋਂ ਤੱਕ ਯਾਦ ਹੈ ਇੱਕ ਵਾਰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਜਦੋਂ ਮੈਂ ਮੁਹਾਲੀ ਪੋਸਟਡ ਸੀ ਉਦੋਂ ਵੀ ਬਾਰ ਮੇਰ ਦੇ ਵਿੱਚੋਂ ਆਰਡੀਐਕਸ ਦੀ ਬਾਰਡਰ ਤੋਂ ਰਿਕਵਰੀ ਹੋਈ ਸੀਗੀ ਇੱਕ ਕੇਸ ਦੇ ਵਿੱਚ ਤਾਂ ਇਹਦੇ ਵਿੱਚ ਇਹ ਗੱਲ ਕਹਿਣੀ ਬੜੀ ਮੁਸ਼ਕਲ ਹੈ ਕਿਉਂਕਿ ਬੇਸਿਕਲੀ ਉਹਨਾਂ ਨੇ ਆਪਣੀ ਸੇਫਟੀ ਤੇ ਕਨਵੀਨੀਅੰਸ ਦੇਖਦੇ ਆ ਸਰ ਇਹ ਇਸ ਵਾਰ ਜਿੰਨੀ ਵੱਡੀ ਇਹ ਜਿਹੜਾ ਜਿਸ ਤਰ੍ਹਾਂ ਦੇ ਸਾਰੀ ਕਾਰਵਾਈ ਕਰ ਰਹੇ ਹੋ ਉਹ ਤੋਂ ਨਜ਼ਰ ਜਾ ਰਿਹਾ ਹੈ ਜੋ ਰੇਟ ਹੋਗਾ ਇਸ ਲੈਵਲ ਤੇ ਕੰਮ ਕਰਨ ਲੱਗ ਪੇ ਉਹਨੂੰ ਵੀ ਸਮਝਦੇ ਕਿ ਇਹਦੇ ਵਿੱਚ ਕੰਟੀਨਿਉਟੀ ਰਹੇਗੀ ਤਾਂ ਫਿਰ ਇਸ ਦਾ ਰਿਕਵਰੀ ਗਾਰੰਟੀ ਕਿ ਹੈ ਇਸ ਆਪਰੇਟਰ ਦੇ ਬਾਰੇ ਦੇਖੋ ਬਿਲਕੁਲ ਠੀਕ ਗੱਲ ਤੁਸੀਂ ਕਹਿ ਰਹੇ ਹੋ ਇੱਥੇ ਪੂਰੀ ਸ਼ਕਤੀ ਹੈ ਜਦੋਂ ਦੇ ਆਪਣੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਜ਼ਿਆਦਾ ਸ਼ਕਤੀ ਹੈ ਔਰ ਬਹੁਤ ਵੱਡੀਆਂ ਸੀ ਪਹਿਲਾਂ ਵੀ ਕਮਰਸ਼ੀਅਲ ਕੁਆਂਟੀਟੀ ਦੀਆਂ ਰਿਕਵਰੀਜ਼ ਕੀਤੀਆਂ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਬਹੁਤ ਸਾਰੇ ਸਮੱਗਲਰ ਫੜੇ ਆ ਔਰ ਇਹਨਾਂ ਦੇ ਜਿਹੜਾ ਨੈਟਵਰਕ ਸਾਰਾ ਸਮੈਸ਼ ਕੀਤਾ ਔਰ ਉਹਦੇ ਨਾਲ ਔਰ ਬਹੁਤ ਵੱਡਾ ਡੈਂਟ ਪਿਆ ਜਿਹੜੀ ਸਪਲਾਈ ਚੇਨ ਨੂੰ ਔਰ ਇਸ ਤੋਂ ਇਲਾਵਾ ਅਸੀਂ ਜਿਹੜਾ ਡਿਮਾਂਡ ਸਾਈਡ ਤੇ ਵੀ ਅਸੀਂ ਘਟਾਉਣ ਵਾਸਤੇ ਪੁਲਿਸ ਜਿਹੜੀ ਹੈ ਐਡਿਕਟਸ ਨੂੰ ਵੀ ਦਾਖਲ ਕਰਾ ਰਹੀ ਹੈ ਔਟ ਸੈਂਟਰਾਂ ਕਿਉਂ ਲੈ ਕੇ ਜਾ ਰਹੇ ਆ ਔਰ ਜਿਹੜੇ ਬੰਦੇ ਬੇਲ ਤੇ ਆਏ ਉਹਨਾਂ ਦਾ ਵੀ ਇਲਾਜ ਕਰਾਉਣ ਵਾਸਤੇ ਉਹਨਾਂ ਨੂੰ ਅਸੀਂ ਮੌਕਾ ਦੇ ਰਹੇ ਹਾਂ ਜੀ ਮਾਨਕੀ ਤਰਸਾਂ ਕੇ ਕਿ ਜਿਹੜਾ ਨਸ਼ੇ ਦਾ ਨੈਟਵਰਕ ਹੈ ਪੱਲਾ ਪੰਜਾਬ ਦੇ ਬਾਰਡਰ ਤੋਂ ਨਹੀਂ ਹੂ ਨਾ ਜਿਹੜੇ ਵਿੱਚ ਜਿਹੜੇ ਵਿੱਚ ਚਾਹੀ ਸੀ ਕਿਹਾ ਨਹੀਂ ਜਿਸ ਵਾਰ ਤੁਸੀਂ ਰਾਜਸਥਾਨ ਦਾ ਬਿਕਰ ਚਾਹੀਦਾ ਅਸੀਂ ਮੰਨ ਕੇ ਚੱਲ ਸਕਦੇ ਹਾਂ ਕਿ ਇੱਕ ਜਿਹੜਾ ਨੈਟਵਰਕ ਹੈ ਹੋਰ ਜਿਹੜੇ ਛੂਗੇ ਨੇ ਉਹਨਾਂ ਦੇ ਬਾਰਡਰਸ ਕੋਲ ਚੱਲ ਰਿਹਾ ਹੈ ਚਾਹੇ ਉਹ ਯੂਪੀ ਦਾ ਬਾਰਡਰ ਹੈ ਚਾਹੇ ਉਹ ਬੰਗਲੌਰ ਦੇ ਪੋਰਟਸ ਨੇ ਚਾਹੇ ਉਹ ਅਸੀਂ ਕਹਿ ਲਈਏ ਕਿ ਰਾਜਸਥਾਨ ਦਾ ਬਾਰਡਰ ਹੈ ਦੇਖੋ ਮੈਂ ਤਾਂ ਇਹ ਕਲ ਕਹਿਦਾ ਕਿ ਪ੍ਰੋਕਸੀਮਿਟੀ ਟੂ ਪਾਕ ਵਾਟਰ ਆਪਣੇ ਜਿਹੜੇ ਜਿਹੜੇ ਸਟੇਟਸ ਦੇ ਲੱਗਦੇ ਉੱਥੇ ਡੈਫੀਨਿਟਲੀ ਇੱਕ ਕੋਸ਼ਿਸ਼ ਚੱਲਦੀ ਰਹਿੰਦੀ ਹੈ ਪਾਕਿਸਤਾਨ ਦਾ ਇੰਟਰਨੈਸ਼ਨਲ ਬਾਰਡਰ ਹੈ ਸਾਡੇ ਨਾਲ

ਹਵਾਲਾ ਦੀ ਪੇਪਰ ਤੇ ਕਿਵੇਂ ਹਵਾਲਾ ਦਾ ਇਹ ਆਇਆ ਦੁਬਈ ਸਾਰਾ ਚੱਲਦਾ ਜੀ ਹਵਾਲਾ ਆਪਾਂ ਪਿੱਛੇ ਜੇ ਫੜੇ ਵੀ 21 ਬੰਦੇ ਹਵਾਲੇ ਚ ਕਮਿਸ਼ਨਰ ਪੁਲਿਸ ਅੰਬਸਡਰ ਵੱਲੋਂ ਫੜੇ ਗਏ ਆ ਹੁਣ ਪਿੱਛੇ ਜੇ ਵੀ ਸਾਡੇ ਕੋਪਰੇਸ਼ਨ ਚੱਲ ਰਹੇ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਸੋ ਇਹ ਸਾਰਾ ਸਿਸਟਮ ਤਾਂ ਉਹ ਇੱਥੋਂ ਹਵਾਲਾ ਰਾਹੀਂ ਹੀ ਵਾਪਸ ਜਾਂਦਾ ਹੈ ਇਹ ਇਸ ਮਾਮਲੇ ਚ ਡਰਗਮਨੀ ਨਹੀਂ ਹੋਈ ਇਹ ਜੇ ਡਰਗਮਨੀ ਨਹੀਂ ਹੋਈ ਕਿਉਂਕਿ ਇਹਦੇ ਚਿੱਕ ਤੋਂ ਬੰਦੇ ਇੰਪੋਰਟੈਂਟ ਰਹਿੰਦੇ ਨੇ ਜਿਨ੍ਹਾਂ ਤੋਂ ਰਿਕਵਰੀ ਅਸੀਂ ਸਾਨੂੰ ਉਮੀਦ ਆ ਵੱਡੀ ਹੋਏਗੀ ਸਕੇ ਪਰ ਮੈਂ ਸਾਹ ਦੁਬਈ ਦੇ ਨਾਲ ਕੋਈ ਨਾ ਕੋਈ ਰੈਪੋਰਟ ਨੀ ਵੈਪਨ ਵਾਲੀ ਗੱਲ ਇਹਦੇ ਚ ਨਹੀਂ ਆਈ ਬਿਲਕੁਲ ਐਵੇਂ ਆਪਾਂ ਗਲਤ ਕਹਿ ਦਈਏ ਜਿੰਨੀ ਇਹ ਰਿਕਵਰੀ ਹੈ ਤੁਸੀਂ ਇਹ ਸੋਚੋ ਕਿ ਇਟਸ ਅ ਹਿਊਜ ਰਿਕਵਰੀ ਔਰ ਇੰਨੀ ਜਿਹੜੀ ਅੱਗੇ ਰਿਸਿਵਰ ਵੀ ਆਪਾਂ ਟਰੇਸ ਕਰ ਲਏ ਔਰ ਇਹਤੇ ਬੜੀ ਮਿਹਨਤ ਕੀਤੀ ਹੈ ਬੜਾ ਪ੍ਰੋਫੈਸ਼ਨਲ ਤੌਰ ਤੇ ਸਾਡੀ ਟੀਮ ਨੇ ਕੰਮ ਕੀਤਾ ਰੀਲੀ ਐਪਰੀਸ਼ੀਏਟ ਦੀ ਹਾਰਡਵਰਕ ਔਰ ਇੰਟੈਲੀਜੈਂਸ ਜਿਹੜੀ ਨੈਟਵਰਕ ਇਹਨਾਂ ਨੇ ਆਪਣਾ ਉਹ ਤਿਆਰ ਕਰਕੇ ਉਹ ਤੋਂ ਕੰਮ ਲਿਆ ਔਰ ਉਹਤੇ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਸਾਰਾ ਦੇਖੋ ਅਜੇ ਉਹ ਇੱਕ ਦੋ ਬੰਦੇ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਉਹ ਫੜੇ ਜਾਣੇ ਬਾਕੀ ਆ ਉਸ ਤੋਂ ਬਾਅਦ ਇਹ ਕੱਲ ਕਲੀਅਰ ਹੋ ਜਾਏਗੀ ਰਾਜਸਥਾਨ ਬੇਸਡ ਇੱਕ ਬੜਾ ਇੰਪੋਰਟੈਂਟ ਬੰਦਾ ਸਾਡਾ ਅਜੇ ਰਹਿੰਦਾ ਫੜਨਾ ਲੇਡੀਜ਼ ਦਾ ਕੀ ਰੋਲ ਸੀ ਜਿਹੜੀ ਹੈ ਲੇਡੀ ਵੀ ਰਸੀਵਰ ਸੀਗੀ ਜੀ ਲੈ ਕੇ ਜਾਂਦੀ ਰਹੀ ਹੈ ਪਹਿਲਾਂ ਵੀ ਕਨਸਾਈਨਮੈਂਟ ਤੇ ਹੁਣ ਵੀ ਜਿਹੜੀ ਇਹ ਵੱਡੀ ਕਨਸਾਈਨਮੈਂਟ ਆ ਰਹੀ ਸੀ ਇਹ ਦੇ ਆਰ ਦੀ ਲਾਈਕਲੀ ਪੀਪਲ ਜਿਨ੍ਹਾਂ ਨੇ ਰੀਸੀਵ ਕਰਨੀ ਸੀ ਧੰਨਵਾਦ ਫਰੈਸ ਕੋ ਪੰਦੇ ਇੱਕ ਕਿਰਮੀਕ ਵਰਗਾ ਕਾਮਾਗਾਰੀ ਅਸੀਂ ਪਰ ਕਿਸੇ ਕ ਲੱਗਾ ਤੁਹਾਨੂੰ ਕਿ ਹੁੰਦਾ ਕ ਡਿਵਰ ਕਰਦਾ ਹੈ ਬੁਰ ਸਾਹਿਬ ਦੇ ਖਿਲਾਫ ਪਹਿਲਾਂ ਵੀ ਦੇਖੋ ਜੇ ਆਪਾਂ ਦੇਖੀਏ ਤਿੰਨ ਮੁਕਦਮੇ ਦਰਜ ਨੇ ਇੱਕ ਸੁਲਤਾਨਵਿੰਡ ਛਾਟਾ ਇੱਕ ਕਪੂਰਥਲੇ ਦੇ ਵਿੱਚ ਵੀ ਹੈ ਤੇ 2021 24 25 ਦੇ ਵਿੱਚ ਇਹ ਮੁਕਦਮੇ ਦਰਜ ਹੋਏ ਹੈ ਸੋ ਨੇਚਰਲੀ ਜਿਹੜਾ ਬੰਦਾ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚੋਂ ਵੀ ਇਹ ਤੋਂ ਜਦੋਂ ਅਸੀਂ ਪ੍ਰੋਡਕਸ਼ਨ ਪੁਆਇੰਟ ਤੇ ਲੈ ਆਂਦਾ ਹੈ ਤਾਂ ਅਸੀਂ ਉਹ ਲੈ ਕੇ ਆਂਦਾ ਇਹਦਾ ਮੋਬਾਈਲ ਵੀ ਰਿਕਵਰ ਕੀਤਾ ਉਹਦਾ ਵੀ ਪਰਚਾ ਦਰਜ ਕਰਾਇਆ ਗੋਇੰਦਵਾਲ ਸਾਹਿਬ ਪਹਿਲੇ ਵੀ ਗੋਇੰਦਵਾਲ ਸਾਹਿਬ ਕੋਈ ਵਾਰੀ ਸੀ ਤੁਸੀਂ ਮਾਤਾ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਉਸ ਟਾਈਮ ਵੀ ਮੈਂ ਸੀ ਸਾਡੇ ਜਾਂ ਉੱਥੇ ਜੇਮਨ ਜਾਂ ਕਿਹੜੀ ਸਟਾਫ ਵੀ ਲੋਡ ਰਿਚ ਇਨਵੋਲਡ ਉਹਨਾਂ ਵੀ ਕੋਈ ਇਸ ਤਰੀਕੀ ਵਾਰੀ ਦੇਖੋ ਸਾਰਾ ਔਨ ਰਿਕਾਰਡ ਹੈਗਾ ਜੀ ਅਸੀਂ ਜੇਲ੍ਹ ਅਥਾਰਟिटीज ਦੇ ਨਾਲ ਹੀ ਕੋਲਾਬੋਰੇਸ਼ਨ ਦੇ ਵਿੱਚ ਹੀ ਕੰਮ ਕੀਤਾ ਬੜੀ ਸਾਨੂੰ ਸਹਿਯੋਗ ਲਿਆ ਉਹਨਾਂ ਵੱਲੋਂ ਤਾਂ ਹੀ ਇਹ ਫੋਨ ਰਿਕਵਰ ਹੋਇਆ ਤੇ ਬੰਦਾ ਫਿਰ ਅਸੀਂ ਲੈ ਕੇ ਆਏ ਸਾਰਾ ਇਹ ਜਿਹੜਾ ਪਰਦਾ ਫਾਸ਼ ਹੋਇਆ ਇਸ ਚੀਜ਼ ਦਾ ਸਰ ਜੀ ਡੇਡੀ ਸੇ ਤੋ ਕੋਈ ਪਹਿਲਾਂ ਪਤਾ ਨਹੀਂ ਹੈ ਉਹਦੇ ਉੱਤੇ ਨਹੀਂ ਹੈ ਥੈਂਕ ਯੂ ਜੀ